ਰੋਜ਼ਾ ਇਸ ਲਈ ਰਖਵਾਇਆ ਗਿਆ ਕਿ ਇਹ 30 ਦਿਨ ਜਿਹੜੇ ਨੇ, ਉਹ ਤੁਹਾਨੂੰ ਨੇਕੀ ਕਰਨ ਦੀ ਆਦਤ ਪੈ ਜਾਏ। ਮਿਸਾਲ ਦੇ ਤੌਰ ਤੇ ਅਸੀਂ ਰੋਜ਼ਾ ਰੱਖਦੇ ਹਾਂ। ਰੋਜ਼ਾ ਸਿਰਫ ਭੁੱਖੇ ਰਹਿਣ ਦਾ ਨਾਮ ਨਹੀਂ ਹੈ। ਤੁਸੀਂ ਰੋਜ਼ਾ ਰੱਖ ਕੇ ਅਗਰ ਕਿਸੇ ਦੀ ਬੇਟੀ ਵੱਲ, ਕਿਸੇ ਦੀ ਭੈਣ ਵੱਲ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਸੰਬੰਧ ਰੱਖਦੇ ਨੇ, ਉਹਦੇ ਵੱਲ ਗੰਦੀ ਨਿਗਾਹ ਪਾਉਂਦੇ ਹੋ ਔਰ ਆਪਣੇ ਦਿਲ ਦੇ ਵਿੱਚ ਬੁਰਾ ਸੋਚਦੇ ਹੋ ਉਹਦੇ ਬਾਰੇ, ਤੇ ਰੋਜ਼ਾ ਟੁੱਟ ਜਾਏਗਾ। ਰੋਜ਼ਾ ਰੱਖ ਕੇ ਅਗਰ ਤੁਸੀਂ ਕਿਸੇ ਤੇ ਝੂਠਾ ਇਲਜ਼ਾਮ ਲਾਉਂਦੇ ਹੋ, ਤਾਂ ਵੀ ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖਣ ਤੋਂ ਬਾਅਦ ਕਿਸੇ ਨੂੰ ਤਾਨਾ ਦਿੰਦੇ ਹੋ, ਗਾਲ ਕੱਢਦੇ ਹੋ, ਤਾਂ ਵੀ ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖ ਕੇ ਕਿਸੇ ਨਾਲ ਬੇਈਮਾਨੀ ਕਰੋਗੇ, ਠੱਗੀ ਕਰੋਗੇ, ਤਾਂ ਵੀ ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖਣ ਤੋਂ ਬਾਅਦ ਪੜੋਸੀ ਦੇ ਨਾਲ ਸਲੂਕ ਤੁਹਾਡਾ ਬੁਰਾ ਹੋਏਗਾ, ਰੋਜ਼ਾ ਖਰਾਬ ਹੋ ਜਾਏਗਾ। ਤੇ ਇਹ 30 ਰੋਜ਼ੇ ਜਿਹੜੇ ਹੈ, ਉਹ ਇਸ ਲਈ ਰੱਖੇ ਗਏ ਨੇ ਤਾਂ ਕਿ ਤੁਹਾਨੂੰ ਇਹਨਾਂ 30 ਦਿਨਾਂ ਦੇ ਵਿੱਚ ਨੇਕੀ ਕਰਨ ਦੀ ਆਦਤ ਪੈ ਜਾਵੇ। ਰੋਜ਼ਾ ਰੱਖਣ ਤੋਂ ਬਾਅਦ ਗੁਫ਼ਤਗੂ ਤਾਂ ਉਦਾਂ ਹੀ ਕਰਨੀ ਹੈ, ਲੇਕਿਨ ਉਹਨੂੰ ਯਾਦ ਆ ਜਾਏਗਾ ਕਿ ਨਹੀਂ, ਮੈਂ ਰੋਜ਼ੇਦਾਰ ਹਾਂ, ਮੈਂ ਗਾਲ ਨਹੀਂ ਕੱਢਣੀ, ਮੈਂ ਰੋਜ਼ੇਦਾਰ ਹਾਂ, ਮੈਂ ਤਾਨਾ ਨਹੀਂ ਮਾਰਨਾ, ਤੇ ਉਹਨੂੰ ਆਦਤ ਪੈ ਜਾਏਗੀ। ਤੇ 30 ਦਿਨ ਤੋਂ ਬਾਅਦ ਅਸੀਂ ਇਹ ਚਾਹੁੰਦੇ ਹਾਂ ਕਿ ਅਗਲੇ ਜਿਹੜੇ 11 ਮਹੀਨੇ ਨੇ, ਉਹ ਰਮਜ਼ਾਨ ਆਉਣ ਤੋਂ ਪਹਿਲਾਂ, ਦੂਸਰਾ ਰਮਜ਼ਾਨ ਆਉਣ ਤੋਂ ਪਹਿਲਾਂ ਬੰਦਾ ਰੱਬ ਔਰ ਰਸੂਲ ਦੇ ਹੁਕਮ ਦੇ ਮੁਤਾਬਿਕ ਇੱਕ ਅੱਛੀ ਸਮਾਜਿਕ ਵਿਵਸਥਾ ਜਿਹੜੀ ਹੈ, ਉਹਦੇ 'ਚ ਇੱਕ ਅੱਛਾ ਇਨਸਾਨ ਬਣ ਕੇ ਜਿਹੜਾ ਉਹ ਜੀਵਨ ਬਤੀਤ ਕਰੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਰਮਜ਼ਾਨ ਦਾ ਪਵਿੱਤਰ ਮਹੀਨਾ ਚੱਲ ਰਿਹਾ ਹੈ ਤੇ ਸੱਚਾ ਮੁਸਲਮਾਨ ਜਿਹੜਾ ਹੈਗਾ ਵਾ, ਉਹ ਰਮਜ਼ਾਨ ਦੇ ਮਹੀਨੇ ਦੇ ਵਿੱਚ ਰੋਜ਼ੇ ਰੱਖਦਾ ਹੈ ਤੇ ਰੋਜ਼ੇ ਦਾ ਉਸ ਨੂੰ ਸਵਾਬ ਵੀ ਮਿਲਦਾ ਹੈ ਤੇ ਅਜਰ ਵੀ ਮਿਲਦਾ ਹੈ। ਤੇ ਕੀ ਧਿਆਨ ਰੱਖਣਾ ਚਾਹੀਦਾ ਹੈ ਰੋਜ਼ਿਆਂ ਦੇ ਵਿੱਚ ਇੱਕ ਮੁਸਲਮਾਨ ਨੂੰ, ਔਰ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖ ਕੇ ਤੇ ਰੋਜ਼ੇ ਜਿਹੜੇ ਕੰਪਲੀਟ ਕਰਨੇ ਚਾਹੀਦੇ ਨੇ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਸ਼ਾਹੀ ਇਮਾਮ ਪੰਜਾਬ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਕਿ ਰਮਜ਼ਾਨ ਮਹੀਨੇ ਦੇ ਦਰਮਿਆਨ ਜਿਹੜੇ ਰੋਜ਼ੇ ਰੱਖੇ ਜਾਣੇ ਤੇ ਉਹਨਾਂ ਵਿੱਚ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਰ, ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ ਜੀ।
ਇਮਾਮ ਸਾਹਿਬ, ਪਵਿੱਤਰ ਮਹੀਨਾ ਰਮਜ਼ਾਨ ਦਾ ਚੱਲ ਰਿਹਾ ਤੇ ਇੱਕ ਸੱਚਾ ਮੁਸਲਮਾਨ ਆ, ਤਕਰੀਬਨ ਸਾਰੇ ਰੋਜ਼ੇ ਉਹ ਰੱਖਦਾ ਆ ਤੇ ਉਹਨਾਂ ਨੂੰ ਸਵਾਬ ਵੀ ਮਿਲਦਾ ਆ। ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ ਰੋਜ਼ੇ ਦੇ ਦਰਮਿਆਨ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਰਮਜ਼ਾਨ ਦਾ ਜਿਹੜਾ ਪਵਿੱਤਰ ਮਹੀਨਾ ਹੈ, ਇਹਨੂੰ ਅੱਲਾਹ ਤਾਲਾ ਨੇ ਆਪਣਾ ਮਹੀਨਾ ਕਿਹਾ ਹੈ ਔਰ ਇਸ ਮਹੀਨੇ ਦੇ ਵਿੱਚ 30 ਰੋਜ਼ੇ ਜਿਹੜੇ ਹੈ, ਉਹ ਫਰਜ਼ ਕੀਤੇ ਗਏ ਹੈ ਕਿ ਲਾਜ਼ਮੀ ਹੈ ਕਿ ਜਿਹੜੇ ਲੋਕ ਮੁਸਲਮਾਨ ਹੋਣਗੇ, ਮਰਦ ਜਾਂ ਔਰਤ, ਉਹ ਇਹ ਰੋਜ਼ੇ ਜਿਹੜੇ ਆ ਉਹ ਰੱਖਣਗੇ। ਅੱਛਾ, ਰੋਜ਼ਾ ਰੱਖਣ ਦੇ ਪਿੱਛੇ ਇੱਕ ਮਕਸਦ ਹੈ। ਸਿਰਫ ਇਹ ਨਹੀਂ ਕਿ ਤੁਸੀਂ ਸਰਗੀ ਵੇਲੇ ਖਾਣਾ ਖਾਓ ਤੇ ਸਾਰਾ ਦਿਨ ਭੁੱਖੇ ਰਹੋ, ਪਿਆਸੇ ਰਹੋ ਔਰ ਸ਼ਾਮ ਨੂੰ ਸੂਰਜ ਡੁੱਬਣ ਵੇਲੇ ਤੁਸੀਂ ਦੁਬਾਰਾ ਇਫਤਾਰ ਕਰਕੇ ਆਪਣਾ ਰੋਜ਼ਾ ਜਿਹੜਾ ਹੈ ਉਹ ਖੋਲ੍ਹ ਸਕਦੇ ਹੋ, ਬਲਕਿ ਇਹਦੇ ਪਿੱਛੇ ਮਕਸਦ ਇਹ ਹੈ ਕਿ ਤੁਹਾਨੂੰ ਭੁੱਖਾ ਤਾਂ ਰਖਵਾਇਆ ਗਿਆ ਕਿ ਤੁਹਾਨੂੰ ਮਹਿਸੂਸ ਹੋਵੇ ਕਿ ਅੱਜ ਤੁਸੀਂ ਕੁਝ ਅਲੱਗ ਕਰ ਰਹੇ ਹੋ, ਕਿ ਤੁਸੀਂ ਬਾਕੀ ਲੋਕਾਂ ਤੋਂ ਤੁਹਾਡੀ ਜੀਵਨ ਦੇ ਵਿੱਚ ਅੱਜ ਕੁਝ ਅਲੱਗ ਸਰਗਰਮੀ ਹੈ ਕਿਉਂਕਿ ਜਦ ਸਟਮਕ ਖਾਲੀ ਹੋਏਗਾ, ਭੁੱਖੇ ਹੋਵੋਗੇ ਤੇ ਤੁਹਾਨੂੰ ਲੱਗੇਗਾ ਕਿ ਹਾਂ, ਵਾਕਈ ਮੈਂ ਕੁਝ ਅਲੱਗ ਕਰ ਰਿਹਾ। ਤੇ ਉਹ ਅਲੱਗ ਕੀ ਕਰ ਰਹੇ ਹੋ? ਉਹ ਇਹ ਹੈ ਕਿ ਰੋਜ਼ੇ ਦੇ ਵਿੱਚ ਹੁਕਮ ਦਿੱਤਾ ਗਿਆ, ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਕਿ ਸਾਡੇ ਆਖਰੀ ਨਬੀ ਨੇ, ਉਹਨਾਂ ਨੇ ਹੁਕਮ ਦਿੱਤਾ ਕਿ ਰੋਜ਼ਾ ਜਿਹੜਾ ਹੈ ਉਹ ਇੱਕ ਢਾਲ ਦੇ ਵਾਂਗ ਹੈ, ਜਦ ਤੱਕ ਰੋਜ਼ੇਦਾਰ ਉਹਨੂੰ ਫਾੜ ਨਹੀਂ ਦਿੰਦਾ। ਜਿਸ ਤਰ੍ਹਾਂ ਤਲਵਾਰ ਦੇ ਨਾਲ ਢਾਲ ਇਸਤੇਮਾਲ ਕੀਤੀ ਜਾਂਦੀ ਹੈ। ਤੇ ਲੋਕਾਂ ਨੇ ਪੁੱਛਿਆ, ਯਾ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਢਾਲ ਤੋਂ ਮੁਰਾਦ ਕੀ ਹੈ? ਫਰਮਾਇਆ, ਅਗਰ ਰੋਜ਼ੇਦਾਰ ਝੂਠ ਬੋਲੇਗਾ ਤੇ ਰੋਜ਼ਾ ਟੁੱਟ ਜਾਏਗਾ। ਇਸੀ ਤਰ੍ਹਾਂ ਰੋਜ਼ਾ ਇਸ ਲਈ ਰਖਵਾਇਆ ਗਿਆ ਕਿ ਇਹ 30 ਦਿਨ ਜਿਹੜੇ ਨੇ, ਉਹ ਤੁਹਾਨੂੰ ਨੇਕੀ ਕਰਨ ਦੀ ਆਦਤ ਪੈ ਜਾਏ। ਮਿਸਾਲ ਦੇ ਤੌਰ ਤੇ ਅਸੀਂ ਰੋਜ਼ਾ ਰੱਖਦੇ ਹਾਂ। ਰੋਜ਼ਾ ਸਿਰਫ ਭੁੱਖੇ ਰਹਿਣ ਦਾ ਨਾਮ ਨਹੀਂ ਹੈ। ਤੁਸੀਂ ਰੋਜ਼ਾ ਰੱਖ ਕੇ ਅਗਰ ਕਿਸੇ ਦੀ ਬੇਟੀ ਵੱਲ, ਕਿਸੇ ਦੀ ਭੈਣ ਵੱਲ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਸੰਬੰਧ ਰੱਖਦੇ ਨੇ, ਉਹਦੇ ਵੱਲ ਗੰਦੀ ਨਿਗਾਹ ਪਾਉਂਦੇ ਹੋ ਔਰ ਆਪਣੀ ਅੱਖਾਂ ਦੇ ਨਾਲ ਬਲਾਤਕਾਰ ਕਰਦੇ ਹੋ, ਆਪਣੇ ਦਿਲ ਦੇ ਵਿੱਚ ਬੁਰਾ ਸੋਚਦੇ ਹੋ ਉਹਦੇ ਬਾਰੇ, ਤੇ ਰੋਜ਼ਾ ਟੁੱਟ ਜਾਏਗਾ। ਰੋਜ਼ਾ ਰੱਖ ਕੇ ਅਗਰ ਤੁਸੀਂ ਕਿਸੇ ਤੇ ਝੂਠਾ ਇਲਜ਼ਾਮ ਲਾਉਂਦੇ ਹੋ ਤਾਂ ਵੀ ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖਣ ਤੋਂ ਬਾਅਦ ਕਿਸੇ ਨੂੰ ਤਾਨਾ ਦਿੰਦੇ ਹੋ, ਗਾਲ ਕੱਢਦੇ ਹੋ, ਤਾਂ ਵੀ ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖ ਕੇ ਕਿਸੇ ਨਾਲ ਬੇਈਮਾਨੀ ਕਰੋਗੇ, ਠੱਗੀ ਕਰੋਗੇ, ਤਾਂ ਵੀ ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖਣ ਤੋਂ ਬਾਅਦ ਪੜੋਸੀ ਦੇ ਨਾਲ ਸਲੂਕ ਤੁਹਾਡਾ ਬੁਰਾ ਹੋਏਗਾ, ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਰੱਖਣ ਤੋਂ ਬਾਅਦ ਮਾਂ-ਬਾਪ ਦੇ ਨਾਲ ਬੇਅਦਬੀ ਕਰੋਗੇ, ਬਦਤਮੀਜ਼ੀ ਕਰੋਗੇ, ਰੋਜ਼ਾ ਖਰਾਬ ਹੋ ਜਾਏਗਾ। ਰੋਜ਼ਾ ਉਹਨਾਂ ਸਾਰੀਆਂ ਬੁਰਾਈਆਂ ਨੂੰ ਰੋਕਣ ਦਾ ਨਾਮ ਹੈ ਜਿਹੜੀ ਸਮਾਜਿਕ ਵਿਵਸਥਾ 'ਚ ਜਿਨ੍ਹਾਂ ਨੂੰ ਤੁਸੀਂ ਬੁਰਾ ਸਮਝਦੇ ਹੋ, ਔਰ ਉਹਨਾਂ ਤਮਾਮ ਗੁਨਾਹਾਂ ਤੋਂ ਬਚਣ ਦਾ ਨਾਮ ਹੈ ਜਿਨ੍ਹਾਂ ਗੁਨਾਹਾਂ ਨੂੰ ਕਰਨ ਤੋਂ ਬਾਅਦ ਤੁਸੀਂ ਲੁਕਾਉਣਾ ਚਾਹੁੰਦੇ ਹੋ ਕਿ ਦੂਸਰੇ ਨੂੰ ਨਾ ਪਤਾ ਲੱਗੇ ਕਿ ਮੈਂ ਇਹ ਗਲਤ ਕੰਮ ਜਿਹੜਾ ਹੈ ਉਹ ਕੀਤਾ ਹੈ। ਤੇ ਇਹ 30 ਰੋਜ਼ੇ ਜਿਹੜੇ ਹੈ ਉਹ ਇਸ ਲਈ ਰੱਖੇ ਗਏ ਨੇ ਤਾਂ ਕਿ ਤੁਹਾਨੂੰ ਇਹਨਾਂ 30 ਦਿਨਾਂ ਦੇ ਵਿੱਚ ਨੇਕੀ ਕਰਨ ਦੀ ਆਦਤ ਪੈ ਜਾਵੇ। ਇਹ ਹੋਵੇ ਵੀ ਰੋਜ਼ਾਨਾ, ਮਿਸਾਲ ਦੇ ਤੌਰ ਤੇ ਕੋਈ ਬੰਦਾ ਹੈ, ਉਹਦਾ ਤਕੀਆ ਕਲਾਮ ਹੈ ਕਿ ਉਹ ਗੱਲਬਾਤ ਦੇ ਵਿੱਚ ਗਾਲ ਕੱਢਦਾ ਹੈ, ਜਾਂ ਉਹਦਾ ਤਕੀਆ ਕਲਾਮ ਹੈ ਕਿ ਉਹ ਕਿਸੇ ਨੂੰ ਗੱਲਬਾਤ ਦੇ ਵਿੱਚ ਤਾਨਾ ਮਾਰਦਾ ਹੈ, ਤੇ 30 ਦਿਨ ਦੇ ਵਿੱਚ ਹੁਣ ਕਿਉਂਕਿ ਉਹ ਰੋਜ਼ਾ ਰੱਖ ਲਏਗਾ, ਰੋਜ਼ਾ ਰੱਖਣ ਤੋਂ ਬਾਅਦ ਗੁਫ਼ਤਗੂ ਤਾਂ ਉੱਦਾਂ ਹੀ ਕਰਨੀ ਹੈ, ਲੇਕਿਨ ਉਹਨੂੰ ਯਾਦ ਆ ਜਾਏਗਾ ਕਿ ਨਹੀਂ, ਮੈਂ ਰੋਜ਼ੇਦਾਰ ਹਾਂ, ਮੈਂ ਗਾਲ ਨਹੀਂ ਕੱਢਣੀ, ਮੈਂ ਰੋਜ਼ੇਦਾਰ ਹਾਂ, ਮੈਂ ਤਾਨਾ ਨਹੀਂ ਮਾਰਨਾ, ਤੇ ਉਹਨੂੰ ਆਦਤ ਪੈ ਜਾਏਗੀ। ਤੇ 30 ਦਿਨ ਤੋਂ ਬਾਅਦ ਅਸੀਂ ਇਹ ਚਾਹੁੰਦੇ ਹਾਂ ਕਿ ਅਗਲੇ ਜਿਹੜੇ 11 ਮਹੀਨੇ ਨੇ, ਉਹ ਰਮਜ਼ਾਨ ਆਉਣ ਤੋਂ ਪਹਿਲਾਂ, ਦੂਸਰਾ ਰਮਜ਼ਾਨ ਆਉਣ ਤੋਂ ਪਹਿਲਾਂ ਬੰਦਾ ਰੱਬ ਔਰ ਰਸੂਲ ਦੇ ਹੁਕਮ ਦੇ ਮੁਤਾਬਿਕ ਇੱਕ ਅੱਛੀ ਸਮਾਜਿਕ ਵਿਵਸਥਾ ਜਿਹੜੀ ਹੈ, ਉਹਦੇ 'ਚ ਇੱਕ ਅੱਛਾ ਇਨਸਾਨ ਬਣ ਕੇ ਜਿਹੜਾ ਉਹ ਜੀਵਨ ਬਤੀਤ ਕਰੇ।
ਇਮਾਮ ਸਾਹਿਬ, ਤਕਰੀਬਨ ਰੋਜ਼ੇਦਾਰ ਜਿਹੜਾ ਹੁੰਦਾ ਆ, ਰੋਜ਼ਾ ਰੱਖ ਲੈਂਦਾ ਆ ਤੇ ਚਾਹੇ ਜਿੱਦਾਂ ਮਹਿਲਾ ਵੀ ਹੁੰਦੀ ਆ, ਵੀ ਰੋਜ਼ਾ ਰੱਖ ਲੈਂਦੀਆਂ ਨੇ, ਤੇ ਉਹ ਘਰੇਲੂ ਕੰਮਕਾਰ ਦੇ ਵਿੱਚ ਜਿਹੜੀ ਪੰਜ ਸਮੇਂ ਦੀ ਨਮਾਜ਼ ਹੁੰਦੀ ਆ, ਉਹ ਅਦਾ ਨਹੀਂ ਕਰ ਪਾਉਂਦੀਆਂ, ਤੇ ਜਿਹੜੇ ਦੁਕਾਨਦਾਰ ਹੁੰਦੇ ਨੇ, ਉਹ ਵੀ ਪੰਜ ਸਮੇਂ ਦੀ ਕਈ ਵਾਰੀ ਨਮਾਜ਼ ਅਦਾ ਨਹੀਂ ਕਰ ਪਾਉਂਦੇ, ਤੇ ਇਹਦੇ ਨਾਲ ਵੀ ਰੋਜ਼ਾ ਟੁੱਟ ਜਾਂਦਾ?
ਦੇਖੋ, ਰੋਜ਼ਾ ਇਹਦੇ ਨਾਲ ਟੁੱਟਦਾ ਤਾਂ ਨਹੀਂ ਹੈ, ਲੇਕਿਨ ਰੋਜ਼ਾ ਜਿਹੜਾ ਹੈ ਉਹਦਾ ਸਵਾਬ ਘਟ ਜਾਂਦਾ ਹੈ। ਨਮਾਜ਼ ਔਰ ਰਮਜ਼ਾਨ ਜਿਹੜੇ ਹੈ ਦੋਨੋਂ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਹੈ, ਤੇ ਇਸ ਲਈ ਹੁਕਮ ਦਿੱਤਾ ਗਿਆ ਕਿ ਰੋਜ਼ੇਦਾਰ ਜਿਹੜਾ ਹੈ ਉਹ ਕੋਈ ਵੀ ਨਮਾਜ਼ ਜਿਹੜੀ ਹੈ ਉਹ ਛੱਡੇਗਾ ਨਹੀਂ। ਨਮਾਜ਼ ਜਿਹੜੀ ਫਰਜ਼ ਹੈ, ਉਹਨੂੰ ਕਿਸੇ ਵੀ ਸੂਰਤ ਦੇ ਵਿੱਚ ਜਿਹੜਾ ਉਹ ਛੱਡਿਆ ਨਹੀਂ ਜਾ ਸਕਦਾ।
ਕਿਸੇ ਵੀ ਮੰਨ ਲਓ ਰੋਜ਼ੇਦਾਰ ਨੇ ਰੋਜ਼ਾ ਰੱਖਿਆ ਹੋਇਆ ਆ, ਉਹ ਹੁਣ ਕੋਈ ਦੁਕਾਨਦਾਰੀ ਦੇ ਵਿੱਚ ਸੌ ਤਰ੍ਹਾਂ ਦੇ ਝੂਠ ਬੋਲਣੇ ਪੈਂਦੇ ਆ, ਤੇ ਜਿਵੇਂ ਤੁਸੀਂ ਦੱਸ ਕੇ ਹਟੇ ਆ ਵੀ ਇਹਦੇ ਨਾਲ ਰੋਜ਼ਾ ਟੁੱਟ ਜਾਂਦਾ ਹੈ। ਤੇ ਇਹਦੇ ਮੁਤਾਬਕ ਜੇ ਆਪਾਂ ਗੱਲ ਕਰੀਏ ਵੀ ਰੋਜ਼ੇਦਾਰ ਜਿਹੜਾ ਹੁੰਦਾ ਆ ਤੇ ਉਹਨੂੰ ਫਿਰ ਦੁਕਾਨਦਾਰੀ ਦੇ ਵਿੱਚ ਉਸ ਦਿਨ ਬਿਲਕੁਲ ਹੀ ਸ਼ਾਂਤ ਰਹਿਣਾ ਚਾਹੀਦਾ ਆ ਜਾਂ ਆਪਣੇ ਕਾਰੋਬਾਰ?
ਸ਼ਾਂਤ ਨਹੀਂ ਰਹਿਣਾ ਚਾਹੀਦਾ। ਦੇਖੋ, ਇਸਲਾਮ ਇਹ ਕਹਿੰਦਾ ਹੈ ਸਾਰਿਆਂ ਨੂੰ ਹੀ ਕਿ ਵੀ ਸਮਾਜਿਕ ਵਿਵਸਥਾ 'ਚ ਇਮਾਨਦਾਰ ਬਣੋ। ਜ਼ਰੂਰੀ ਨਹੀਂ ਕਿ ਝੂਠ ਬੋਲ ਕੇ ਕੰਮ ਚੱਲਣਾ। ਤੁਸੀਂ ਕਿਸੇ ਸ਼ਹਿਰ ਦੇ ਵਿੱਚ ਜਾਓ ਨਾ, ਤੇ ਉੱਥੇ ਦੋ ਚਾਰ ਵੱਡੀਆਂ ਫਰਮਾਂ ਹੁੰਦੀਆਂ, ਲੋਕੀ ਲਾਈਨਾਂ ਲਾ ਕੇ ਸਮਾਨ ਖਰੀਦਦੇ। ਕੋਈ ਮਿਠਾਈ ਦੀ ਦੁਕਾਨ ਹੁੰਦੀ ਹੈ ਜਾਂ ਕੋਈ ਵਧੀਆ ਫਰਨੀਚਰ ਵਾਲਾ ਹੁੰਦਾ ਹੈ ਜਾਂ ਵਧੀਆ ਕੋਈ ਫੈਕਟਰੀ ਵਾਲਾ, ਲੋਕੀ ਲਾਈਨ ਲਾ ਕੇ ਆਰਡਰ ਦਿੰਦੇ। ਪਤਾ ਲੱਗਦਾ ਕਿਉਂ? ਉਹ ਕਹਿੰਦੇ ਜੀ ਇਹ ਪਿਓਰਿਟੀ ਤੇ ਹੈ ਵੀ ਇਹ ਮਿਲਾਵਟ ਨਹੀਂ ਕਰਦੇ। ਅੱਜ ਵੀ ਇਮਾਨਦਾਰੀ ਸਭ ਤੋਂ ਮਹਿੰਗਾ ਸੌਦਾ ਹੈ। ਅਗਰ ਤੁਸੀਂ ਇਮਾਨਦਾਰ ਰਹੋਗੇ, ਜ਼ਰੂਰੀ ਨਹੀਂ ਹੈ ਕਿ ਤੁਸੀਂ ਝੂਠ ਬੋਲ ਕੇ। ਰਮਜ਼ਾਨ ਆਇਆ ਹੀ ਇਸੀ ਲਈ ਹੈ ਕਿ ਉਹ ਤੁਹਾਨੂੰ ਸਾਰਾ ਸਾਲ ਝੂਠ ਔਰ ਬੁਰਾਈ ਤੋਂ ਰੋਕ ਸਕੇ। ਤੇ ਇਸ ਲਈ ਰੋਜ਼ੇਦਾਰ ਨੂੰ ਇਹ ਚਾਹੀਦਾ ਹੈ ਕਿ ਉਹ ਚਾਹੇ ਦੁਕਾਨਦਾਰ ਹੈ, ਚਾਹੇ ਉਹ ਗ੍ਰਾਹਕ ਹੈ, ਚਾਹੇ ਉਹ ਪੁੱਤ ਹੈ, ਚਾਹੇ ਉਹ ਬੇਟਾ ਹੈ, ਚਾਹੇ ਉਹ ਬਾਪ ਹੈ, ਉਹ ਇਮਾਨਦਾਰੀ ਦੇ ਨਾਲ ਆਪਣੀ ਸਮਾਜਿਕ ਜਿਹੜੀ ਵਿਵਸਥਾ ਹੈ, ਉਹਦੇ ਵਿੱਚ ਇਮਾਨਦਾਰੀ ਦਾ ਰੋਲ ਅਦਾ ਕਰੇ ਜੀ।
ਇਮਾਮ ਸਾਹਿਬ, ਮੁਸਲਮਾਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ? ਕਿਉਂਕਿ ਰਮਜ਼ਾਨ ਦਾ ਪਵਿੱਤਰ ਮਹੀਨਾ ਚੱਲ ਰਿਹਾ ਵਾ, ਲੋਕਾਂ ਨੇ ਰੋਜ਼ੇ ਵੀ ਰੱਖੇ ਨੇ, ਪੰਜ ਸਮੇਂ ਦੀ ਨਮਾਜ਼ ਵੀ ਅਦਾ ਕੀਤੀ ਜਾਂਦੀ ਹੈ, ਤੇ ਕੀ ਤੁਸੀਂ ਦੇਣਾ ਚਾਹੁੰਦੇ ਹੋ ਸੰਦੇਸ਼?
ਮੁਸਲਮਾਨਾਂ ਨੂੰ ਤਾਂ ਇਹ ਕਹਿਣਾ ਚਾਹੁੰਦਾ ਕਿ ਰਮਜ਼ਾਨ ਆਇਆ, ਇੱਕ ਆਈਡੀਅਲ ਮੁਸਲਮਾਨ ਬਣ ਕੇ, ਦਿਖਾਵੇ ਦਾ ਨਹੀਂ, ਇੱਕ ਆਈਡੀਅਲ ਮੁਸਲਮਾਨ ਬਣ ਕੇ ਪੂਰੇ ਭਾਰਤ ਦੇ ਵਿੱਚ ਆਪਣੀ ਸਮਾਜਿਕ ਵਿਵਸਥਾ 'ਚ ਵਿਚਰੋ, ਤਾਂ ਕਿ ਜਿਹੜੇ ਤੁਹਾਡੇ ਨਾਲ ਤੁਹਾਡੇ ਸਕੇ ਸੰਬੰਧੀ ਹੈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਵਪਾਰਿਕ ਦੋਸਤ ਨੇ, ਤੁਹਾਡੇ ਸਕੂਲ ਦੇ ਦੋਸਤ ਨੇ, ਤੁਹਾਡੇ ਮਿਲਣ ਜੁਲਣ ਵਾਲੇ ਨੇ, ਜਿਹਦੇ ਨਾਲ ਹਿੰਦੂ ਭਰਾ ਵੀ ਨੇ, ਸਿੱਖ ਵੀ ਨੇ, ਦਲਿਤ ਵੀ ਨੇ, ਜੈਨੀ, ਬੋਧੀ ਸਾਰੇ ਨੇ, ਉਹ ਜਿਹੜੇ ਤੁਹਾਡੇ ਕਰੀਬ ਦੇ ਲੋਕ ਨੇ, ਚਾਹੇ ਉਹ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਨੇ, ਤੁਹਾਡੀ ਇਮਾਨਦਾਰੀ ਔਰ ਤੁਹਾਡੀ ਅੱਛਾਈ ਦੀ ਵਜ੍ਹਾ ਨਾਲ ਘੱਟੋ ਘੱਟ ਉਹਨਾਂ ਨੂੰ ਵੀ ਇਹ ਅਹਿਸਾਸ ਹੋਣਾ ਚਾਹੀਦਾ ਹੈ ਕਿ ਇਹ ਇੱਕ ਅੱਛਾ ਔਰ ਨੇਕ ਮੁਸਲਮਾਨ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਸੁਣਿਆ ਵੀ ਸ਼ਾਹੀ ਇਮਾਮ ਪੰਜਾਬ ਸਾਹਿਬ ਨੇ ਜੋ ਸੰਦੇਸ਼ ਮੁਸਲਮਾਨਾਂ ਨੂੰ ਦਿੱਤਾ ਹੈ, ਕਿਉਂਕਿ ਅੱਲਾਹ ਤਾਲਾ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਹੈ ਤੇ ਪਿਆਰ ਦੇ ਨਾਲ ਹੀ ਲੋਕਾਂ ਦੀ ਮਦਦ ਕਰਨਾ ਵੀ ਸਿਖਾਇਆ ਹੈ। ਤੇ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣੇ ਆ ਤੇ ਜਿਹੜੇ ਕਮੈਂਟ ਨੇ ਉਹ ਸੱਭਿਆ ਭਾਸ਼ਾ ਦੇ ਵਿੱਚ ਦੇਣੇ ਆ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.